ਅੱਜ 21 ਮਾਰਚ ਨੂੰ ਰਾਜਾ ਸਾਂਸੀ ਦੇ ਵਿੱਚ ਆਰੀਅਨ ਮੋਟਰਸ ਪ੍ਰਾਈਵੇਟ ਲਿਮਟਿਡ, ਜਿਹੜਾ ਕਿ ਬ੍ਰਾਂਡ ਨੇਮ ਹੈ ਆਰੀਅਨ ਹੋਂਡਾ ਦਾ, ਆਰੀਅਨ ਹੋਂਡਾ ਨੇ ਨਵਾਂ ਆਊਟਲੈਟ ਇੱਥੇ ਆਪਣਾ ਸੇਲ ਤੇ ਸਰਵਿਸ ਆਊਟਲੈਟ ਦਾ ਅੱਜ ਉਦਘਾਟਨ ਕੀਤਾ। ਤੇ ਉਦਘਾਟਨ ਜਿਹੜਾ ਹੈ ਉਹ ਰੀਜਨਲ ਮੈਨੇਜਰ ਨਾਰਥ ਸ਼੍ਰੀ ਉਪਿੰਦਰ ਰਾਏ ਜੀ ਦੀ ਪ੍ਰੈਜ਼ੈਂਸ ਦੇ ਵਿੱਚ ਕੀਤਾ ਗਿਆ, ਜਿਹਦੇ ਵਿੱਚ ZM ਪੁਨੀਤ ਠਾਕੁਰ ਜੀ ਵੀ ਸ਼ਾਮਿਲ ਸੀ। ਔਰ ਇਹ ਰਾਜਾ ਸਾਂਸੀ ਵਾਸੀਆਂ ਦੇ ਲਈ, ਅੰਮ੍ਰਿਤਸਰ ਵਾਸੀਆਂ ਦੀ ਤੇ ਆਸ-ਪਾਸ ਦੇ ਜਿੰਨੇ ਵੀ ਸਾਰੇ ਵਿਲੇਜਿਸ ਨੇ, ਉਹਨਾਂ ਦੇ ਲਈ ਇਹ ਬੜੀ ਵਧੀਆ ਖਬਰ ਹੈ ਕਿ ਹੋਂਡਾ ਕੰਪਨੀ ਨੇ ਆਪਣੀਆਂ ਸੇਵਾਵਾਂ ਜਿਹੜੀਆਂ ਨੇ ਉਹ ਸਾਰੀਆਂ ਇੱਥੇ ਸ਼ੁਰੂ ਕੀਤੀਆਂ ਨੇ। ਰਾਜਾ ਸਾਂਸੀ ਦੇ ਵਿੱਚ ਕਾਫੀ ਵੱਡਾ ਸ਼ੋਰੂਮ ਤੇ ਮੇਨ ਜਿਹੜੀ ਹੈ ਉਹ ਸਾਰੀ ਇਕਵਿਪਮੈਂਟ ਵਾਲੀ ਹੋਂਡਾ, ਐਕਟਿਵਾ ਤੇ ਮੋਟਰਸਾਈਕਲ ਦੇ ਲਈ ਪੂਰੀ ਵਰਕਸ਼ਾਪ ਜਿਹੜੀ ਹੈ ਤੇ ਸਾਰੇ ਸਪੇਅਰ ਪਾਰਟ ਜਿਹੜੇ ਨੇ ਇੱਥੇ ਅਵੇਲੇਬਲ ਕੀਤੇ ਨੇ। ਸੋ ਇਹ ਅੰਮ੍ਰਿਤਸਰ ਵਾਸੀਆਂ ਦੇ ਲਈ ਇਹ ਬੜਾ ਵਧੀਆ ਦਿਨ ਹੈ ਕਿ ਜਿਹਦੇ ਵਿੱਚ ਕਿ ਹੋਂਡਾ ਨੇ ਆਪਣੀ ਪ੍ਰੈਜ਼ੈਂਸ ਇਨਕਰੀਜ਼ ਕੀਤੀ ਹੈ ਤੇ ਰਾਜਾ ਸਾਂਸੀ ਦੇ ਵਿੱਚ ਆਰੀਅਨ ਹੋਂਡਾ ਦੁਆਰਾ ਆਪਣਾ ਨਵਾਂ ਸ਼ੋਰੂਮ ਖੋਲ੍ਹ ਕੇ।
ਕਿੰਨਾ ਸਮਾਂ ਹੋ ਗਿਆ ਆਰੀਅਨ ਹੋਂਡਾ ਨੂੰ ਅੰਮ੍ਰਿਤਸਰ ਦੇ ਵਿੱਚ ਸਰਵਿਸਿਜ਼ ਦਿੰਦੇ ਹੋਏ?
ਆਰੀਅਨ ਹੋਂਡਾ ਜਿਹੜਾ ਉਹ 13 ਸਾਲ ਹੋ ਗਏ ਆ ਜੀ। 2012 ਦੇ ਵਿੱਚ ਸ਼ੁਰੂ ਹੋਇਆ ਸੀ ਤੇ 13 ਸਾਲ ਤੋਂ ਹੋਂਡਾ ਦਾ ਸਭ ਤੋਂ ਜ਼ਿਆਦਾ ਵਿਕਣ ਵਾਲਾ ਸ਼ੋਰੂਮ ਕੋਰਟ ਰੋਡ ਅੰਮ੍ਰਿਤਸਰ 'ਚ ਸੀ। ਸੈਕਿੰਡ ਬ੍ਰਾਂਚ ਹੁਣ ਸੇਲ ਦੀ ਜਿਹੜੀ ਹੈ ਉਹ ਰਾਜਾ ਸਾਂਸੀ ਦੇ ਵਿੱਚ ਖੁੱਲ੍ਹੀ ਹੈ। ਬੜੀ ਜਲਦੀ ਹੀ ਅਜਨਾਲਾ ਦੇ ਵਿੱਚ ਵੀ ਖੁੱਲ੍ਹਣ ਜਾ ਰਹੇ ਹਾਂ। ਸੋ ਹੋਂਡਾ ਦੇ ਨਾਲ ਜਿਹੜਾ ਨੈਟਵਰਕ ਹੈ ਉਹ ਐਕਸਪੈਂਸ਼ਨ ਹੋ ਰਹੀ ਹੈ। ਹੋਂਡਾ ਚਾਹੁੰਦੀ ਹੈ ਕਿ ਆਰੀਅਨ ਹੋਂਡਾ ਜਿਹੜਾ ਉਹ ਹਰ ਜਗ੍ਹਾ ਦੇ ਉੱਤੇ ਪ੍ਰੈਜ਼ੈਂਟ ਹੋਵੇ ਔਰ ਆਪਣੀਆਂ ਇਹੋ ਜਿਹੀਆਂ ਸੇਵਾਵਾਂ ਹੀ ਅੰਮ੍ਰਿਤਸਰ ਵਰਗੀਆਂ ਹੀ ਸਾਰੇ ਜਿਹੜੇ ਕੋਲ ਏਰੀਆਜ਼ ਨੇ ਉਹਨਾਂ ਨੂੰ ਦਿੰਦਾ ਰਹੇ।
ਐਕਟਿਵਾ ਦੇ
ਜੀ, ਨਵਾਂ ਸ਼ੋਰੂਮ ਖੁੱਲਿਆ ਤੇ ਨਵੇਂ ਸ਼ੋਰੂਮ ਤੇ ਇਨੌਗਰਲ ਆਫਰ ਵਗੈਰਾ ਤੁਸੀਂ ਕੀ
ਸਰ, ਹਰ ਪਹਿਲਾਂ ਕਸਟਮਰ ਨੂੰ ਪਹਿਲਾਂ ਗਿਫਟ ਦਿੱਤਾ ਜਾਏਗਾ, ਸ਼ੋਰਟ ਗਿਫਟ ਦਿੱਤਾ ਜਾਏਗਾ। ਬਾਕੀ ਹਰ ਮੋਟਰਸਾਈਕਲ ਤੇ ਤੇ ਸਕੂਟਰ ਦੇ ਉੱਤੇ 5100 ਰੁਪਏ ਦੀ ਸਕੀਮ ਹੈਗੀ ਹੈ ਕੰਪਨੀ ਵੱਲੋਂ OBD2A model ਤੇ, ਕਿ 5100 ਰੁਪਏ ਫਲੈਟ ਡਿਸਕਾਊਂਟ ਦਿੱਤਾ ਜਾਏਗਾ। ਬਾਕੀ ਸ਼ਾਈਨ 100 ਦੇ ਉੱਤੇ ਸਾਡੀ ਸਕੀਮ ਹੈਗੀ ਆ, 5999 ਰੁਪਏ 'ਚ ਆਪਾਂ ਸ਼ਾਈਨ 100 ਫਾਈਨਾਂਸ ਕਰਾਂਗੇ, ਲੋ ਡਾਕੂਮੈਂਟੇਸ਼ਨ ਹੋਏਗੀ। ਐਕਟਿਵਾ ਤੇ ਵੀ ਆਪਾਂ 10,000 ਤੋਂ ਲੈ ਕੇ 10,000 ਤੋਂ ਆਪਾਂ ਫਾਈਨਾਂਸ ਕਰਨੀ ਸ਼ੁਰੂ ਕਰ ਦੇਵਾਂਗੇ।
Exchange facility available?
Exchange sir, bonus 1000 ਰੁਪਏ ਦੇਵਾਂਗੇ ਆਪਾਂ। ਬਾਕੀ CID ਦੀ ਫੈਸਿਲਿਟੀ ਵੀ ਉਪਲਬਧ ਹੈਗੀ ਆ, CID ਵੀ ਆਪਾਂ ਦੇਵਾਂਗੇ ਸਰ। ਸਾਰੀਆਂ ਫੈਸਿਲਿਟੀਆਂ ਹੈਗੀਆਂ ਸਰ।